ਗੁਰੂ ਅਤੇ ਰੱਬ ਵਿੱਚ ਕੋਈ ਭੇਦ ਨਹੀਂ, ਗੁਰੂ ਅਤੇ ਰੱਬ ਇੱਕ ਨੇ। ਮਹਾਰਾਜ ਨੇ ਬਾਣੀ 'ਚ ਬਚਨ ਕੀਤਾ ਹੈ ਕਿ ਗੁਰ ਪਰਮੇਸ਼ਰ ਏਕੋ ਜਾਣ, ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਬਾਣੀ ਦਾ ਬਚਨ ਹੈ ਕਿ ਰੱਬ ਤੇ ਗੁਰੂ ਇੱਕ ਹੈ, ਰੱਬ ਤੇ ਗੁਰੂ ਦੇ ਵਿੱਚ ਕੋਈ ਭੇਦ, ਕੋਈ ਫਰਕ ਨਹੀਂ। ਤੇ ਜਦੋਂ ਸਿੱਖ ਕਮਾਈ ਕਰਕੇ ਆਪਣੇ ਜੀਵਨ ਵਿੱਚ ਗੁਰੂ ਦੇ ਬਚਨਾਂ ਨੂੰ ਵਸਾ ਕੇ ਆਪਣਾ ਜੀਵਨ ਗੁਰਬਾਣੀ ਦੇ ਮੁਤਾਬਕ ਢਾਲ ਦਿੰਦਾ ਹੈ, ਆਪਣਾ ਜੀਵਨ ਗੁਰਬਾਣੀ ਦੇ ਮੁਤਾਬਕ ਜਿਉਣਾ ਆਰੰਭ ਕਰ ਦਿੰਦਾ ਹੈ, ਫਿਰ ਇੱਕ ਸਮਾਂ ਆਉਂਦਾ ਹੈ ਕਿ ਸਿੱਖ ਤੇ ਗੁਰੂ ਵਿੱਚ ਵੀ ਕੋਈ ਭੇਦ ਨਹੀਂ ਰਹਿੰਦਾ। ਸਤਿਗੁਰੂ ਕਹਿੰਦੇ ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ਼ ਚਲਾਏ। ਉਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਇਸ ਤਰ੍ਹਾਂ ਵੀ ਕੀਤਾ ਕਿ ਫਿਰ ਅੰਦਰ ਦੇ ਆਤਮਿਕ ਰਸ ਨੂੰ ਮਾਣਦਾ ਹੈ ਉਹ, ਤੇ ਜਿਹੜਾ ਆਤਮਿਕ ਰਸ ਨੂੰ ਮਾਣਦਾ ਹੈ, ਮਹਾਰਾਜ ਕਹਿੰਦੇ ਰੱਬ ਮੇਰੇ ਅਤੇ ਉਸ ਸਿੱਖ ਦੇ ਵਿੱਚ ਫਿਰ ਕੋਈ ਭੇਦ ਨਹੀਂ, ਅਸੀਂ ਤਿੰਨੋਂ ਇੱਕੋ ਹੋ ਜਾਂਦੇ ਹਾਂ। ਆਤਮ ਰਸ ਜੈ ਜਾਣੀਐ ਸੋ ਹੈ ਖਾਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਦ। ਕਹਿੰਦਾ ਰੱਤੀ ਭਰ ਵੀ ਭੇਦ ਨਹੀਂ, ਫਰਕ ਨਹੀਂ ਹੈ। ਪਰਮਾਤਮਾ ਤੇ ਗੁਰੂ ਇੱਕ ਨੇ। ਜਦੋਂ ਸਿੱਖ ਆਪਣਾ ਜੀਵਨ ਗੁਰੂ ਦੀ ਬਾਣੀ ਦੇ ਅਨੁਸਾਰ ਗੁਜ਼ਾਰਨਾ ਆਰੰਭ ਕਰ ਦਿੰਦਾ ਹੈ, ਫਿਰ ਇਹ ਵੀ ਗੁਰੂ ਵਰਗਾ ਹੀ ਹੋ ਜਾਂਦਾ ਹੈ। ਪਰ ਇਹ ਗੁਰੂ ਨਹੀਂ ਹੈ, ਇੰਨਾ ਭਰਮ ਨਾ ਪਾ ਲੈਣਾ ਮਨ ਦੇ ਅੰਦਰ, ਇਹ ਗੁਰੂ ਨਹੀਂ ਹੈ, ਇਹ ਗੁਰੂ ਵਰਗਾ ਹੋ ਜਾਂਦਾ ਹੈ। ਤੇ ਫਿਰ ਸਤਿਗੁਰੂ ਕਹਿੰਦੇ ਰੱਬ ਵਿੱਚ, ਗੁਰੂ ਵਿੱਚ ਅਤੇ ਸਿੱਖ ਵਿੱਚ ਕੋਈ ਭੇਦ ਨਹੀਂ ਰਹਿੰਦਾ, ਕੋਈ ਫਰਕ ਨਹੀਂ ਰਹਿੰਦਾ, ਤਿੰਨੋਂ ਇੱਕੋ ਰੂਪ ਹੋ ਜਾਂਦੇ ਨੇ।